ਤੁਸੀਂ ਸੁਣ ਰਹੇ ਹੋ Punjabi Radio USA ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ 4 ਜੁਲਾਈ ਹੈ। 4 ਜੁਲਾਈ 1955 Punjabi ਸੂਬਾ ਜ਼ਿੰਦਾਬਾਦ ਮੋਰਚੇ ਦੇ ਦੌਰਾਨ 3 ਅਤੇ 4 ਜੁਲਾਈ 1955 ਦੀ ਅੱਧੀ ਰਾਤ ਨੂੰ ਪੁਲਿਸ ਨੇ ਦਰਬਾਰ ਸਾਹਿਬ ਦੇ ਦੁਆਲੇ ਘੇਰਾ ਪਾ ਕੇ ਨਾਕਾਬੰਦੀ ਕਰ ਲਈ। ਇਸ ਦੇ ਨਾਲ ਹੀ ਪੁਲਿਸ ਨੇ ਅਕਾਲ ਤਖਤ ਸਾਹਿਬ ਦਾ ਮੁੱਖ ਸੇਵਾਦਾਰ ਜਥੇਦਾਰ ਅਸ਼ਰ ਸਿੰਘ, ਦਰਬਾਰ ਸਾਹਿਬ ਦਾ ਮੈਨੇਜਰ ਗੁਰਦਿਆਲ ਸਿੰਘ ਅਤੇ ਸ਼੍ਰੋਮਣੀ ਕਮੇਟੀ ਦਾ ਸਕੱਤਰ ਅਤੇ ਐਕਟਿੰਗ ਸਕੱਤਰ ਵੀ ਗ੍ਰਿਫਤਾਰ ਕਰ ਲਏ। 3 ਜੁਲਾਈ ਦੇ ਦਿਨ ਸ਼ਾਮ ਤੋਂ ਬਾਅਦ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੁਲਿਸ ਦਰਬਾਰ ਸਾਹਿਬ ਦੇ ਚਾਰੇ ਪਾਸੇ ਫੈਲ ਗਈ। ਸਵੇਰ ਹੁੰਦਿਆਂ ਹੀ ਪੁਲਿਸ ਅੱਗੇ ਵਧੀ ਅਤੇ ਅਕਾਲੀ ਦਲ ਦੇ ਦਫ਼ਤਰ ਤੇ ਹਮਲਾ ਕਰ ਦਿੱਤਾ। ਦਰਜਨਾਂ ਟਰੱਕ ਪੁਲਿਸ ਪਹਿਲੋਂ ਹੀ ਲੈ ਕੇ ਆਈ ਹੋਈ ਸੀ। ਸਰਾਂ ਦੇ ਵਿੱਚ ਠਹਿਰੇ ਹੋਏ ਸਾਰੇ 5-600 ਸਿੱਖ ਗ੍ਰਿਫਤਾਰ ਕਰਕੇ ਟਰੱਕਾਂ ਦੇ ਵਿੱਚ ਬਿਠਾ ਲਏ ਗਏ। ਪੁਲਿਸ ਨੇ ਸਿਰਫ ਦਰਬਾਰ ਸਾਹਿਬ ਕੰਪਲੈਕਸ ਤੇ ਹੀ ਨਹੀਂ, ਬਲਕਿ ਬਾਬਾ ਅਟੱਲ ਅਤੇ ਕੌਲਸਰ ਤੇ ਵੀ ਧਾਵਾ ਬੋਲਿਆ। ਪੁਲਿਸ ਨੇ ਬਾਬਾ ਅਟੱਲ ਦੀ ਸਭ ਤੋਂ ਉੱਪਰਲੀ ਛੱਤ ਤੇ ਮੋਰਚੇ ਕੱਢ ਲਏ ਅਤੇ ਕੌਲਸਰ ਸਰੋਵਰ ਦੀਆਂ ਪਰਕਰਮਾਂ ਦੇ ਵਿੱਚ ਪਰੇਡ ਕੀਤੀ। 12 ਮਾਰਚ 1965 ਨੂੰ ਸ਼੍ਰੋਮਣੀ ਕਮੇਟੀ ਦੀ ਸਾਲਾਨਾ ਚੋਣ ਦੇ ਵਿੱਚ ਚੰਨਣ ਸਿੰਘ ਨੂੰ ਫੇਰ ਪ੍ਰਧਾਨ ਚੁਣ ਲਿਆ ਗਿਆ। ਫਤਿਹ ਸਿੰਘ ਅਕਾਲੀ ਦਲ ਨੇ Punjabi ਸੂਬੇ ਸੰਬੰਧੀ ਕੋਈ ਵੀ ਸਵਾਲ ਨਾ ਛੇੜਿਆ। ਇਸ ਤਰ੍ਹਾਂ ਕਈ ਮਹੀਨੇ ਪੰਜਾਬ ਦਾ ਮਾਹੌਲ Punjabi ਸੂਬੇ ਦੇ ਚਰਚੇ ਤੋਂ ਖਾਲੀ ਰਿਹਾ। ਜੂਨ 1965 ਦੇ ਸ਼ੁਰੂ ਦੇ ਵਿੱਚ ਦੋਹਾਂ ਅਕਾਲੀ ਦਲਾਂ ਦੇ ਵਿੱਚ ਏਕਤਾ ਵਾਸਤੇ ਫਿਰ ਕੋਸ਼ਿਸ਼ਾਂ ਸ਼ੁਰੂ ਹੋ ਗਈਆਂ, ਪਰ 24 ਜੂਨ 1965 ਨੂੰ ਏਕਤਾ ਦੀਆਂ ਗੱਲਾਂ ਖਤਮ ਹੋ ਗਈਆਂ ਅਤੇ ਗੱਲਬਾਤ ਫੇਲ ਹੋ ਗਈ। ਪਰ ਅਗਲੇ ਦਿਨ ਹੀ 25 ਜੂਨ ਨੂੰ ਫਤਿਹ ਸਿੰਘ ਅਤੇ ਗਿਆਨੀ ਭੁਪਿੰਦਰ ਸਿੰਘ ਨੇ ਸਾਂਝਾ ਬਿਆਨ ਦੇ ਕੇ ਸਰਕਾਰ ਨੂੰ 15 ਦਿਨਾਂ ਦਾ ਨੋਟਿਸ ਦੇ ਕੇ ਮੰਗ ਕੀਤੀ ਕਿ ਗੁਰਦੁਆਰਿਆਂ ਦੀ ਬੇਹੁਰਮਤੀ ਕਰਨ ਦੀਆਂ ਘਟਨਾਵਾਂ ਤੇ ਐਕਸ਼ਨ ਲਿਆ ਜਾਵੇ, ਨਹੀਂ ਤਾਂ ਜੱਦੋਜਹਿਦ ਕੀਤੀ ਜਾਵੇਗੀ। ਦੋਵੇਂ ਆਗੂ ਸਿੱਖ ਸੈਂਟਰਲ ਬੋਰਡ ਵੱਲੋਂ 4 ਜੁਲਾਈ 1965 ਦੇ ਦਿਨ ਲੁਧਿਆਣੇ ਦੇ ਵਿੱਚ ਕੀਤੀ ਗਈ ਨਲਵਾ ਕਾਨਫਰੰਸ ਤੇ ਇਕੱਠੇ ਹੋਏ। ਇਸ ਕਾਨਫਰੰਸ ਦੇ ਵਿੱਚ ਗੁਰਨਾਮ ਸਿੰਘ ਨੇ ਇੱਕ ਮਤਾ ਪੇਸ਼ ਕੀਤਾ, ਜਿਸ ਦੀ ਤਾਇਦ ਗਿਆਨੀ ਭੁਪਿੰਦਰ ਸਿੰਘ ਨੇ ਕੀਤੀ। ਇਸ ਮਤੇ ਨੂੰ ਬਾਅਦ ਦੇ ਵਿੱਚ ਆਤਮ ਨਿਰਣੇ ਦੇ ਮਤੇ ਦੇ ਨਾਲ ਯਾਦ ਕੀਤਾ ਜਾਂਦਾ ਰਿਹਾ। ਮਤੇ ਦੇ ਲਫ਼ਜ਼ ਸਨ, ਇਹ ਕਾਨਫਰੰਸ ਵਿਚਾਰਾਂ ਮਗਰੋਂ ਇਹ ਸਿੱਟੇ ਤੇ ਪੁੱਜੀ ਹੈ ਕਿ ਸਿੱਖਾਂ ਦੇ ਕੋਲ ਆਪਣੀ ਹੋਂਦ ਨੂੰ ਕਾਇਮ ਰੱਖਣ ਦੇ ਲਈ ਭਾਰਤੀ ਰਿਪਬਲਿਕ ਅੰਦਰ ਆਪੂ ਫੈਸਲਾ ਕਰਨ ਦਾ ਸਿਆਸੀ ਦਰਜਾ ਹਾਸਲ ਕਰਨ ਤੋਂ ਬਿਨਾਂ ਹੋਰ ਕੋਈ badal ਨਹੀਂ ਹੈ। ਇਸ ਮਤੇ ਦੀ ਹਮਾਇਤ ਮਾਸਟਰ ਅਕਾਲੀ ਦਲ ਨੇ ਕੀਤੀ। ਹੋਰ ਵੀ ਕਈ ਪਾਸਿਆਂ ਤੋਂ ਹਮਾਇਤ ਹੋਈ, ਪਰ ਫਤਿਹ ਸਿੰਘ ਅਕਾਲੀ ਦਲ ਦੇ ਲਛਮਣ ਸਿੰਘ ਗਿੱਲ ਨੇ ਇਸ ਦੀ ਨਿੰਦਾ ਕਰਦਿਆਂ ਇਹ ਗੱਲ ਕਹੀ ਕਿ ਇਹ ਸਿੱਖ ਸਟੇਟ ਦੀ ਮੰਗ ਹੈ। 4 ਜੁਲਾਈ 1986 ਦੇ ਦਿਨ ਪੁਲਿਸ ਨੇ ਹਰਸ਼ਾ ਸੀਨਾ ਅੰਮ੍ਰਿਤਸਰ ਦਾ ਗੱਜਣ ਸਿੰਘ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਝਬਾਲ ਦੇ ਕੋਲ ਪਿੰਡ ਮਲੂਵਾਲ ਦੇ ਵਿੱਚ ਮਸ਼ਹੂਰ ਖਾੜਕੂ ਦਲਬੀਰ ਸਿੰਘ ਬਿੱਲਾ ਪੁੱਤਰ ਸਰਦੂਲ ਸਿੰਘ ਵਾਸੀ ਵਰਪਾਲ ਅਤੇ ਰੇਸ਼ਮ ਸਿੰਘ ਵਾਸੀ ਪਿੰਡ ਮਲਮੋਰੀ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਪੁਲਿਸ ਨੇ ਦਲਬੀਰ ਸਿੰਘ ਉੱਤੇ 100 ਕਤਲ ਕੇਸ ਪਾਏ ਹੋਏ ਸਨ। 4 ਜੁਲਾਈ 1987 ਦੇ ਦਿਨ ਪੁਲਿਸ ਨੇ ਸੁਖਵੰਤ ਸਿੰਘ ਨੂੰ ਵਲਟੋਏ ਦੇ ਨੇੜੇ ਜੋਧੇਵਾਲਾ ਪਿੰਡ ਦੇ ਵਿੱਚ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਲੋਪੋਕੇ ਕੋਲ ਕੋਟਲਾ ਬਠਾਣਾ ਦੇ ਵਿੱਚ ਇੱਕ ਅਤੇ ਕੌਂਕੇ ਪਿੰਡ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਵੀ ਇੱਕ ਸਿੱਖ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। 4 ਜੁਲਾਈ 1991 ਦੇ ਦਿਨ ਪੰਜਾਬ ਪੁਲਿਸ ਨੇ ਵਜ਼ੀਰ ਸਿੰਘ ਵਜ਼ੀਰਾ ਵਾਸੀ ਸੈਦੋਲੇਲ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। 4 ਜੁਲਾਈ 1991 ਦੇ ਦਿਨ ਪੰਜਾਬ ਪੁਲਿਸ ਨੇ ਮਨਜੀਤ ਸਿੰਘ ਮੰਨੀ ਉਰਫ ਲਾਟੀ ਪੁੱਤਰ ਦੀਦਾਰ ਸਿੰਘ ਵਾਸੀ ਫੱਤੂ ਬਿੱਲਾ ਕੱਥੂ ਨੰਗਲ ਅਤੇ ਸੰਤੋਖ ਸਿੰਘ ਪੁੱਤਰ ਸ਼ੇਰ ਸਿੰਘ ਵਾਸੀ ਸਾਰੋਂ ਸੰਗਰੂਰ, ਇਹਨਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ।
ਇਸੇ ਦਿਨ ਪੰਜਾਬ ਪੁਲਿਸ ਨੇ ਕੁਲਵੰਤ ਸਿੰਘ ਫੌਜੀ ਵਾਸੀ ਛੋਟੇ ਥਾਂਦੇ ਅਤੇ ਸੁਖਬੀਰ ਸਿੰਘ ਵਾਸੀ ਅਮਰੀਕਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 4 ਜੁਲਾਈ 1992 ਦੇ ਦਿਨ ਪੁਲਿਸ ਨੇ ਜਗਤਾਰ ਸਿੰਘ ਜੱਗੂ ਪੁੱਤਰ ਬੰਤਾ ਸਿੰਘ ਵਾਸੀ ਵੈਰੋਵਾਲ, ਬਿੰਦਰ ਸਿੰਘ ਮੁਖਤਿਆਰ ਸਿੰਘ ਮੁੱਖਾ ਪੁੱਤਰ ਜਰਨੈਲ ਸਿੰਘ ਵਾਸੀ ਜਮਸ਼ਪੁਰ, ਕਮਲਜੀਤ ਸਿੰਘ ਹਰਗਣਾ, ਬਲਦੇਵ ਸਿੰਘ ਭੰਗਣਾ, ਜੱਸਾ ਸਿੰਘ ਪੁੱਤਰ ਸੁੱਧ ਸਿੰਘ ਵਾਸੀ ਲੱਖੜ ਸਿੰਘ ਅਤੇ ਹੋਰ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕੀਤਾ। 4 ਜੁਲਾਈ 2012 ਦੇ ਦਿਨ ਸਵਿਟਜ਼ਰਲੈਂਡ ਦੇ ਵਿੱਚ ਸਾਇੰਸਦਾਨਾਂ ਨੇ ਹਿਗਸ ਬੋਸਨ ਨਾਂ ਦਾ ਇੱਕ ਤੱਤ ਲੱਭ ਲੈਣ ਦਾ ਐਲਾਨ ਕੀਤਾ। ਖੋਜ ਕਰਨ ਵਾਲੀ ਇਸ ਇੰਸਟੀਚਿਊਟ ਦੇ ਵਿੱਚ 3000 ਸਾਇੰਸਦਾਨ ਅਤੇ ਅਸਿਸਟੈਂਟ ਕੰਮ ਕਰਦੇ ਸਨ ਅਤੇ ਡਾਕਟਰ ਗਿਆਨ ਨੋਟੀ ਇਸ ਦਾ ਮੁਖੀ ਹੈ। ਇਸ ਤੱਤ ਦਾ ਨਾਂ 83 ਸਾਲਾ ਸਾਇੰਸਦਾਨ ਪੀਟਰ ਹਿਗਸ, ਜਿਸ ਨੇ ਇਸ ਤੱਤ ਦੀ ਖੋਜ ਦਾ ਮੁੱਢਲਾ ਕੰਮ ਕੀਤਾ ਸੀ, ਉਸ ਦੇ ਨਾਂ ਤੇ ਰੱਖਿਆ ਗਿਆ। 4 ਜੁਲਾਈ 2014 ਸਰਦਾਰ ਰਘਬੀਰ ਸਿੰਘ ਸਮੱਗ, ਡਾਇਰੈਕਟਰ ਗੁਰਬਾਣੀ ਟੀਵੀ ਕੈਨੇਡਾ, 4 ਜੁਲਾਈ 2014 ਦੇ ਦਿਨ ਚੜ੍ਹਾਈ ਕਰਕੇ ਉਹਨਾਂ ਨੇ 24 ਸਾਲ ਇਸ ਪ੍ਰੋਗਰਾਮ ਨੂੰ ਚਲਾਇਆ ਸੀ ਅਤੇ ਇਸ ਪ੍ਰੋਗਰਾਮ ਨੇ ਸਿੱਖੀ ਦੀ ਬਹੁਤ ਵੱਡੀ ਸੇਵਾ ਕੀਤੀ। ਉਹਨਾਂ ਦੇ ਜਾਣ ਦੇ ਨਾਲ ਸਿੱਖ ਮਿਸ਼ਨਰੀ ਲਹਿਰ ਨੂੰ ਬਹੁਤ ਵੱਡਾ ਘਾਟਾ ਪਿਆ। 4 ਜੁਲਾਈ 2024 ਨੂੰ ਸਿੱਖਾਂ ਦੇ ਕੌਮੀ ਘਰ ਦੀ ਘਾਲਣਾ ਕਰਨ ਵਾਲੇ ਦਲ ਖਾਲਸਾ ਦੇ ਬਾਨੀ 43 ਸਾਲ ਜਲਾਵਤਨੀ ਕੱਟਣ ਵਾਲੇ ਭਾਈ ਗਜਿੰਦਰ ਸਿੰਘ ਦਾ ਪਾਕਿਸਤਾਨ ਦੇ ਵਿੱਚ ਦੇਹਾਂਤ ਹੋਇਆ। ਦਿਲ ਦਾ ਦੌਰਾ ਪੈਣ ਉਪਰੰਤ ਉਹਨਾਂ ਨੂੰ ਲਾਹੌਰ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਆਖਰੀ ਸਾਹ ਲਏ। ਉਹਨਾਂ ਦਾ ਇੱਕ ਕਥਨ ਸੀ ਕਿ ਮੇਰੀ ਰਾਖ ਵੀ ਗੁਲਾਮ ਧਰਤੀ ਤੇ ਨਹੀਂ ਜਾ ਸਕਦੀ। ਉਹਨਾਂ ਵਿਚਲੀ ਆਜ਼ਾਦੀ ਲਈ ਤੜਫ ਅਤੇ ਜੂਝਣ ਦਾ ਜਜ਼ਬਾ ਨਵਿਆਂ ਦੇ ਰਾਹ ਰੁਸ਼ਨਾਉਂਦਾ ਰਹੇਗਾ। ਗਜਿੰਦਰ ਸਿੰਘ ਅਕਸਰ ਆਪਣੀਆਂ ਲਿਖਤਾਂ, ਸੁਨੇਹੇ ਅਤੇ ਕੌਮੀ ਦਰਦ ਆਪਣੇ ਸੋਸ਼ਲ ਮੀਡੀਆ ਦੇ ਖਾਤਿਆਂ ਤੇ ਬਿਆਨਦੇ ਰਹਿੰਦੇ ਸਨ ਅਤੇ ਤਾਜ਼ਾ ਹਾਲਾਤ ਤੇ ਟਿੱਪਣੀਆਂ ਕਰਕੇ ਸਹੀ ਸਲਾਹ ਵੀ ਦਿੰਦੇ ਰਹਿੰਦੇ ਸਨ। ਉਹਨਾਂ ਦੇ ਜਾਣ ਦੇ ਨਾਲ ਇੱਕ ਯੁੱਗ ਦਾ ਅੰਤ ਹੋ ਗਿਆ ਅਤੇ ਕੌਮ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ। ਇਹ ਸੀ ਸਿੱਖ ਇਤਿਹਾਸ ਦੇ ਵਿੱਚ 4 ਜੁਲਾਈ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio USA।